Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਮਨੋਜ ਜੋਸ਼ੀ। ਅੱਜ ਅਸੀਂ ਗੱਲ ਕਰਾਂਗੇ real estate ਮਾਰਕੀਟ ਦੀ। Tri City Chandigarh, ਪੰਚਕੂਲਾ, ਮੋਹਾਲੀ ਦੀ ਗੱਲ ਕਰੀਏ ਤਾਂ ਇਹ ਉਹ real estate ਮਾਰਕੀਟ ਹੈ ਜਿਹੜੇ ਪੂਰੇ ਪੰਜਾਬ ਦੀ real estate ਮਾਰਕੀਟ ਨੂੰ ਰਸਤਾ ਦਿਖਾਉਂਦੀ ਹੈ ਤੇ ਇੱਥੋਂ ਹੀ ਸਭ ਕੁਝ ਚੱਲਦਾ ਹੈਗਾ। ਅੱਜ ਸਾਡੇ ਨਾਲ ਨੇ real estate ਮਾਰਕੀਟ ਦੇ ਐਕਸਪਰਟ, ਜਿਨ੍ਹਾਂ ਨੂੰ ਕਈ ਦਸ਼ਕਾਂ ਦਾ real estate ਮਾਰਕੀਟ ਦਾ ਤਜਰਬਾ ਹੈਗਾ, ਕਰਨਲ Inderjit Suri. ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you Joshi ਜੀ, ਬਹੁਤ ਬਹੁਤ ਧੰਨਵਾਦ।
ਪਹਿਲਾਂ ਮੇਰਾ ਸਵਾਲ ਤੁਹਾਨੂੰ ਇਹੀ ਹੈਗਾ ਕਿ ਜੋ ਲੋਕ ਜਾਣਨਾ ਚਾਹੁੰਦੇ ਆ ਵੀ real estate ਮਾਰਕੀਟ ਜਿਹੜੀ ਹੈਗੀ ਹੈ ਟ੍ਰਾਈ ਸਿਟੀ ਦੀ, ਉਹ ਇਸ ਟਾਈਮ ਜਿਹੜੀ ਕਿੱਥੇ ਹੈਗੀ ਹੈ ਤੇ ਕੀ ਇਨਵੈਸਟ ਕਰ ਸਕਦੇ ਆ?
ਜੀ। ਅ, ਮਨੋਜ ਜੀ, ਟ੍ਰਾਈ ਸਿਟੀ ਦੀ ਆਪਾਂ ਗੱਲ ਕਰੀਏ ਜਾਂ ਆਪਾਂ ਪੂਰੇ ਹਿੰਦੁਸਤਾਨ ਦੀ ਗੱਲ ਕਰ ਲਈਏ, ਪਰ ਫਿਲਹਾਲ ਕਿਉਂਕਿ ਤੁਹਾਡਾ ਸਵਾਲ ਟ੍ਰਾਈ ਸਿਟੀ ਨੂੰ ਲੈ ਕੇ ਆਇਆ, ਮੈਂ ਟ੍ਰਾਈ ਸਿਟੀ ਦੇ ਬਾਰੇ ਗੱਲ ਕਰਾਂਗਾ ਜੀ। ਇਸ ਵੇਲੇ ਟ੍ਰਾਈ ਸਿਟੀ ਦੇ ਵਿੱਚ real estate ਇੰਡਸਟਰੀ 'ਚ ਬਹੁਤ ਵੱਡਾ ਬੂਮ ਆਇਆ ਹੋਇਆ ਹੈ। ਉਸ 'ਤੇ ਕਈ ਕਾਰਨ ਹੈ। ਪਹਿਲਾ ਕਾਰਨ ਇਹ ਹੈ ਵੀ ਪਹਿਲੇ ਜਿਹੜੇ ਲੋਕਲ ਬਿਲਡਰ ਹੁੰਦੇ ਸੀ, ਲੋਕਲ ਬਿਲਡਰ ਪ੍ਰਮੋਟਰ, ਸਿਰਫ ਉਹੀ ਇਹਨੂੰ ਵੈਂਚਰ ਆਊਟ ਕਰਦੇ ਸੀ। ਅੱਜ ਦੀ ਡੇਟ ਵਿੱਚ ਬਾਹਰ ਦੇ, ਦਿੱਲੀ ਦੇ, ਬੰਬੇ ਦੇ, ਹੋਰ ਸ਼ਹਿਰਾਂ ਤੋਂ ਵੱਡੇ ਵੱਡੇ ਅੱਛੀ ਬ੍ਰਾਂਡਸ, ਪ੍ਰਮੋਟਰਸ, ਬਿਲਡਰਸ ਇੱਥੇ ਆ ਕੇ ਉਹਨਾਂ ਨੇ ਆਪਣਾ ਬਿਜ਼ਨਸ ਇਸਟੈਬਲਿਸ਼ ਕੀਤਾ ਹੈ ਔਰ ਉਹਨਾਂ ਨੇ real estate industry tri city ਦੀ ਜੋ ਇੱਕ ਕੈਨਵਸ ਹੈ, ਉਹਨੂੰ ਇੱਕ ਨਈ ਦਿਸ਼ਾ, ਨਈ ਡਾਇਰੈਕਸ਼ਨ ਦਿੱਤੀ ਹੈ। ਹੁਣ ਉਹ ਐਸੀਆਂ ਐਸੀਆਂ ਆਪਸ਼ਨ ਲੈ ਕੇ ਆ ਗਏ ਹੈ ਵੀ ਜਿਹੜੀ ਮਾਡਰਨ ਹਾਊਸਿੰਗ ਨੂੰ ਡਿਫਾਈਨ ਕਰਦੀਆਂ, ਕੁਆਲਿਟੀ ਬੈਂਚਮਾਰਕਸ ਨੂੰ ਉਹਨਾਂ ਨੇ ਇਸਟੈਬਲਿਸ਼ ਕੀਤਾ ਹੈ। ਕੰਪੀਟੀਸ਼ਨ ਬਹੁਤ ਹਾਈ ਹੋ ਗਿਆ ਹੈ। ਉਸ ਕਰਕੇ, ਕੰਪੀਟੀਸ਼ਨ ਹਾਈ ਹੋਣ ਕਰਕੇ ਜਿਹੜਾ ਇਸ ਦਾ ਡਾਇਰੈਕਟ ਐਡਵਾਂਟੇਜ ਹੈ, ਉਹ ਕੰਜ਼ਿਊਮਰ ਨੂੰ, ਐਂਡ ਯੂਜ਼ਰ ਨੂੰ ਜਾ ਰਿਹਾ ਹੈ।
ਜੀ, ਤੇ ਆਪਾਂ ਦੇਸ਼ ਦੀ ਗੱਲ ਕਰੀਏ, ਤੁਸੀਂ ਦੇਸ਼ ਦੀ ਗੱਲ ਕੀਤੀ ਹੈ ਵੀ ਦੇਸ਼ ਤੋਂ ਪੂਰੇ ਜਿਹੜੇ ਸਟੇਟਾਂ ਨੇ ਉੱਥੋਂ ਇੱਥੇ ਇੱਥੇ ਲੋਕ ਆ ਰਹੇ ਨੇ, ਉਹਨਾਂ ਦਾ ਕੀ ਕਾਰਨ ਹੈਗਾ?
ਉਸ 'ਤੇ ਵੀ ਦੋ ਤਿੰਨ ਮੇਨ ਕਾਰਨ ਹੈ ਮਨੋਜ ਜੀ। ਪਹਿਲਾ ਕਾਰਨ ਹੈ ਵੀ ਇੱਥੇ ਲੈਂਡ ਅਵੇਲੇਬਲ ਹੈ ਜੀ, ਉਹ ਲੈਂਡ ਅਫੋਰਡੇਬਲ ਰੇਟਸ 'ਤੇ ਅਵੇਲੇਬਲ। ਹਾਲਾਂਕਿ ਜ਼ਮੀਨ ਬਹੁਤ ਮਹਿੰਗੀ ਹੋ ਗਈ ਹੈ, ਪਰ ਜਦੋਂ ਤੁਸੀਂ ਦਿੱਲੀ, ਬੰਬੇ, ਕਲਕੱਤਾ ਜਾਂ ਹੋਰ ਮੈਟਰੋਪੋਲੀਟਨ ਸਿਟੀਜ਼ ਦੀ ਗੱਲ ਕਰੋ, ਉਹਨਾਂ ਦੇ ਮੁਕਾਬਲੇ 'ਚ, ਉਹਨਾਂ ਦੇ ਬਨਿਸਬਤ ਪੰਜਾਬ, ਹਰਿਆਣਾ, ਹਿਮਾਚਲ ਵਿੱਚ ਲੈਂਡ ਹਾਲੇ ਵੀ ਬਹੁਤ ਅੱਛੇ ਰੇਟਸ 'ਤੇ ਅਵੇਲੇਬਲ ਹੈ। ਲੈਂਡ ਬੈਂਕਸ ਵੀ ਵੱਡੇ ਅਵੇਲੇਬਲ ਹੈ। ਪਹਿਲਾ ਕਾਰਨ। ਦੂਜਾ ਕਾਰਨ ਜਿਹੜੀ ਲੇਬਰ ਹੈ, ਕਿਉਂਕਿ ਤੁਸੀਂ ਕੋਈ ਵੀ ਇੱਕ ਟਾਊਨਸ਼ਿਪ ਡਿਵੈਲਪ ਕਰਨੀ ਹੈ, ਤੁਸੀਂ ਕੋਈ ਇੱਕ ਸੁਸਾਇਟੀ ਬਣਾਉਣੀ ਹੈ, ਤੁਹਾਨੂੰ ਉਸ ਦੇ ਵਾਸਤੇ ਸਕਿਲਡ, ਅਨਸਕਿਲਡ ਦੋਨੋਂ ਤਰ੍ਹਾਂ ਦੀ ਲੇਬਰ ਦੀ ਬਹੁਤ ਲੋੜ ਪੈਂਦੀ ਹੈ। ਉਹ ਲੇਬਰ ਇੱਥੇ ਬਹੁਤ ਅੱਛੇ ਅਫੋਰਡੇਬਲ ਰੇਟਸ ਦੇ ਉੱਪਰ ਅਵੇਲੇਬਲ ਹੈ, ਪਹਿਲਾ ਕਾਰਨ। ਦੂਜਾ ਕਾਰਨ, ਗੌਰਮੈਂਟ ਦੀ ਜੋ ਪਾਲਿਸੀਜ਼ ਹੈ, ਪੰਜਾਬ, ਹਰਿਆਣਾ, ਹਿਮਾਚਲ ਤਿੰਨੋਂ ਸਟੇਟ ਦੀ ਜੋ ਗੌਰਮੈਂਟ ਦੀ ਪਾਲਿਸੀਜ਼ ਹੈ, ਉਹ real estate ਦੇ ਬਾਰੇ 'ਚ ਕਾਫੀ ਫੇਵਰੇਬਲ ਹੈ ਔਰ ਜਿਹੜੀਆਂ ਵੈਦਰ ਕੰਡੀਸ਼ਨਸ ਹੈ, ਉਹ ਵੀ ਬੜੀ, ਮੈਂ ਕਹਾਂਗਾ, ਬੜੀਆਂ ਕੰਫਰਟੇਬਲ ਹੈਗੀਆਂ, ਜਿਹਦੇ ਕਰਕੇ ਬਾਹਰ ਦੇ ਬਿਲਡਰਸ, ਪ੍ਰਮੋਟਰਸ ਨੂੰ ਇੱਥੇ ਕੰਸਟਰਕਸ਼ਨ ਦੀ ਜੋ ਟਾਈਮ ਲਾਈਨਸ ਹੈ, ਉਹ ਜ਼ਿਆਦਾ ਅੱਗੇ ਐਕਸਟੈਂਡ ਜਾਂ ਸਟ੍ਰੈਚ ਨਹੀਂ ਹੁੰਦੀਆਂ। ਜੇ ਤੁਸੀਂ ਤਿੰਨ ਸਾਲ ਦਾ ਟਾਰਗੇਟ ਲੈ ਕੇ ਚੱਲ ਰਹੇ ਹੋ, ਤਿੰਨ ਸਾਢੇ ਤਿੰਨ ਸਾਲ 'ਚ ਤੁਹਾਡਾ ਪ੍ਰੋਜੈਕਟ ਕੰਪਲੀਟ ਹੋ ਜਾਂਦਾ ਹੈ।
ਪਰ ਜਦੋਂ ਤੁਸੀਂ ਗੱਲ ਕਰਦੇ ਆ ਕਿ ਤੁਸੀਂ ਕਿਹਾ ਬਾਹਰ ਦੇ ਬਿਲਡਰਸ ਆ ਗਏ ਨੇ ਚੰਡੀਗੜ੍ਹ ਜਾਂ ਮੋਹਾਲੀ ਦੇ ਵਿੱਚ ਕਰਕੇ, ਕਿਉਂਕਿ ਦੇਖੋ ਪਹਿਲਾਂ ਕਹਿੰਦੇ ਸੀਗੇ ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਤੇ ਅੱਜ ਦੀ ਤਰੀਕ 'ਚ ਮੇਰੇ ਖਿਆਲ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਵਾਲੀ ਗੱਲ ਹੁੰਦੀ ਜਾ ਰਹੀ ਹੈ ਕਿ ਮੋਹਾਲੀ ਇਸ ਤਰ੍ਹਾਂ ਜਿਹੜਾ ਐਕਸਪੈਂਡ ਹੋ ਰਿਹਾ ਹੈਗਾ। ਤੇ ਜਿਹੜੇ ਬਾਹਰ ਦੇ ਬਿਲਡਰਸ ਆਏ ਨੇ ਤੇ ਕਹਿੰਦੇ ਬੜੇ ਵਧੀਆ ਵਧੀਆ ਮਕਾਨ ਬਣ ਰਹੇ ਨੇ, ਇਸ ਤਰ੍ਹਾਂ ਦੇ ਮ- ਜਿਹੜੇ ਹਾਊਸਿਸ ਨੇ ਆਪਾਂ ਕਹੀਏ ਲੋਕਾਂ ਨੂੰ ਮਿਲ ਰਹੇ ਨੇ, ਜਿਹੜੇ ਕਿ ਬਾਹਰ ਤੋਂ ਪਹਿਲਾਂ ਜਿਹੜੇ ਲੋਕ ਸੀਗੇ ਬੰਬੇ 'ਚ ਦੇਖਣ ਨੂੰ ਮਿਲਦੇ ਸੀਗੇ, ਉਹ ਇੱਥੇ ਦੇਖਣ ਨੂੰ ਮਿਲਣਗੇ।
ਹਾਂਜੀ, ਕਿਉਂਕਿ ਪੂਰੇ ਦੇਸ਼ ਦਾ ਜੋ ਕੈਨਵਸ ਹੈ, ਨਕਸ਼ਾ ਹੈ, ਉਹ ਚੇਂਜ ਹੋ ਗਿਆ ਜੀ। ਔਰ ਦੂਜੀ ਗੱਲ, ਜੋ ਕਸਟਮਰ ਹੈ, ਚਾਹੇ ਉਹ ਐਂਡ ਯੂਜ਼ਰ ਹੈ, ਚਾਹੇ ਉਹ ਇਨਵੈਸਟਰ ਹੈ, ਉਹਨਾਂ ਦੀ ਐਸਪੀਰੇਸ਼ਨਸ ਬਹੁਤ ਹਾਈ ਹੋ ਗਈਆਂ। ਹੁਣ ਕਸਟਮਰ ਬੜਾ ਅਵੇਅਰ ਹੈ, ਉਹਨੂੰ ਪਤਾ ਵੀ ਮੈਨੂੰ ਕੁਆਲਿਟੀ ਬੈਂਚਮਾਰਕਸ ਕਿਸ ਤਰ੍ਹਾਂ ਮੈਨੂੰ ਵੈਰੀਫਾਈ ਕਰਨੇ ਹੈ। ਔਰ ਜਿਹੜੇ ਬਿਲਡਰ ਪ੍ਰੋਮੋਟਰਸ ਹੈ, ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ ਹੈ ਵੀ ਜੇ ਅਸੀਂ ਵਧੀਆ ਚੀਜ਼ ਲੈ ਕੇ ਨਹੀਂ ਆਵਾਂਗੇ, ਅੱਛੀ ਮਾਡਰਨ ਹਾਊਸਿੰਗ, ਅੱਛਾ ਇਨਫਰਾਸਟ੍ਰਕਚਰ ਡਿਵੈਲਪ ਨਹੀਂ ਕਰਾਂਗੇ, ਕੁਆਲਿਟੀ ਬੈਂਚਮਾਰਕਸ ਨੂੰ ਇੰਸ਼ੋਰ ਨਹੀਂ ਕਰਾਂਗੇ, ਜੋ ਗਵਰਨਮੈਂਟ ਦੀ ਪਾਲਿਸੀਜ਼ ਹੈ ਉਹਨਾਂ ਦੀ ਕੰਪਲਾਈਂਸਿਸ ਨਹੀਂ ਕਰਾਂਗੇ, ਤੇ ਅਸੀਂ ਕਾਮਯਾਬ ਨਹੀਂ ਹੋ ਸਕਦੇ। ਤੇ ਇਹ ਇਸ ਦਾ ਵੱਡਾ ਜਿਹੜਾ ਕ੍ਰੈਡਿਟ ਹੈ, ਉਹ ਜਾਂਦਾ ਕੰਜ਼ਿਊਮਰ ਔਰ ਕਸਟਮਰ ਨੂੰ, ਜਿਨ੍ਹਾਂ ਦੀ ਅਵੇਅਰਨੈਸ ਕਰਕੇ ਬਿਲਡਰ ਪ੍ਰੋਮੋਟਰਸ ਨੂੰ ਇਹ ਸਮਝ ਆ ਗਈ ਇਹ ਚੀਜ਼ ਵੀ ਸਾਨੂੰ ਹਰ ਚੀਜ਼ ਵੈਲਿਊ ਫੋਰ ਮਨੀ ਡਿਲੀਵਰ ਕਰਨੀ ਪਏਗੀ, ਸਾਨੂੰ ਹਰ ਹਰ ਚੀਜ਼ ਕੁਆਲਿਟੀ ਬੈਂਚਮਾਰਕ ਤੇ ਜੋ ਪੈਰਾਮੀਟਰਸ ਹੈ ਉਹਨਾਂ ਦੇ ਉੱਪਰ ਜਾ ਕੇ ਹਰ ਚੀਜ਼ ਨੂੰ ਕਸ- ਇੱਕ ਚੰਗੀ ਕਸੌਟੀ ਤੇ ਲੈ ਜਾ ਕੇ ਸਾਨੂੰ ਡਿਲੀਵਰ ਕਰਨਾ ਪਏਗਾ।
ਹਾਈ ਰਾਈਜ਼ ਬਿਲਡਿੰਗਸ ਦੀ ਗੱਲ ਕਰੀਏ ਆਪਾਂ, ਕਾਫੀ ਆਈਆਂ ਨੇ ਪਿਛਲੇ ਟਾਈਮ 'ਚ ਵੀ, ਤੇ ਉਹਦਾ ਕੀ ਚੱਲਣਾ, ਕਿਉਂ ਕੀ ਮੰਨਦੇ ਆ ਕਿ ਲੋਕਾਂ ਨੂੰ ਉਸ 'ਚ ਕੀ ਫਾਇਦਾ ਹੈਗਾ ਹਾਈ ਰਾਈਜ਼ ਬਿਲਡਿੰਗ ਜਾਣ ਰਹਿਣ ਦਾ, ਜਾਂ ਬ- ਇੱਕ ਅਲੱਗ ਤੋਂ ਜਿਹੜੇ ਸੈਕਟਰ 'ਚ ਵਸਦੇ ਉਹਨਾਂ ਦੇ ਵਿੱਚ ਕੀ ਫਰਕ ਹੈ ਦੋਵਾਂ 'ਚ?
ਤੁਸੀਂ ਅੱਜ ਤੋਂ ਦਸ ਵੀਹ ਸਾਲ ਪਹਿਲੇ ਦੀ ਅਗਰ ਤੁਸੀਂ ਇੱਕ ਸੈਂਟੀਮੈਂਟ ਦੇਖੋ ਪੰਜਾਬ ਦੇ, ਹਰਿਆਣਾ, ਹਿਮਾਚਲ ਦੇ ਲੋਕਾਂ ਦਾ, ਤੇ ਉਹਨਾਂ ਦਾ ਸੀ ਵੀ ਇੰਡੀਪੈਂਡੈਂਟ ਕੋਠੀ ਚਾਹੀਦੀ ਹੈ, ਆਪਣਾ ਘਰ ਚਾਹੀਦਾ, ਜ਼ਮੀਨ ਵੀ ਆਪਣੀ ਤੇ ਛੱਤ ਵੀ ਆਪਣੀ ਤੇ ਅਸਮਾਨ ਵੀ ਆਪਣਾ।
ਜੀ ਜੀ ਜੀ
ਹੌਲੀ ਹੌਲੀ ਜਦੋਂ ਲੈਂਡ ਦੇ ਰੇਟ ਬਹੁਤ ਵੱਧ ਗਏ, ਦੂਸਰਾ ਸੋਸ਼ਲ ਸਿਕਿਉਰਿਟੀਜ਼ ਜਿਹੜੀਆਂ ਉਹ ਥੋੜ੍ਹੀ ਜਿਹੀਆਂ ਲੋਕਾਂ ਨੂੰ ਇਸ ਦੇ ਬਾਰੇ 'ਚ ਉਹ ਕੌਂਸ਼ੀਅਸ ਹੋ ਗਏ। ਕਮਿਊਨਿਟੀ ਲਿਵਿੰਗ ਜੋ ਹੈ, ਕਮਿਊਨਿਟੀ ਹਾਊਸਿੰਗ, ਜਦੋਂ ਤੁਸੀਂ ਇੱਕ ਇਕੱਠੇ ਸੁਸਾਇਟੀ 'ਚ ਰਹਿੰਦੇ ਹੋ, ਤੁਹਾਨੂੰ ਬਹੁਤ ਤਰ੍ਹਾਂ ਦੇ ਐਡਵਾਂਟੇਜ ਮਿਲਦੇ ਹੈ। ਤੁਹਾਨੂੰ ਸੋਸ਼ਲ ਸਿਕਿਉਰਿਟੀ ਮਿਲਦੀ ਹੈ, ਤੁਹਾਨੂੰ ਅੱਛੀ ਨੇਬਰਹੁੱਡ ਮਿਲਦੀ ਹੈ, ਤੁਹਾਨੂੰ ਕੁਝ ਫੈਸਿਲਿਟੀਜ਼, ਅਮੈਨਿਟੀਜ਼ ਨਾਲ ਮਿਲਦੀਆਂ ਜੋ ਇੰਡੀਪੈਂਡੈਂਟ ਹਾਊਸਿੰਗ ਵਿੱਚ ਨਹੀਂ ਮਿਲ ਸਕਦੀਆਂ। ਇਸ ਕਰਕੇ ਹੁਣ ਲੋਕਾਂ ਦਾ ਰੁਝਾਨ ਔਰ ਇੰਟਰਸਟ ਜਿਹੜਾ ਹੈ ਜਾਂ ਜਿਹੜਾ ਉਹਨਾਂ ਦੀ ਤਵੱਜੋ ਹੈ, ਉਹ ਹੁਣ ਗਰੁੱਪ ਹਾਊਸਿੰਗ ਔਰ ਹਾਈ ਰਾਈਜ਼ ਵਾਲੇ ਪਾਸੇ ਡਾਈਵਰਟ ਹੋ ਰਹੀ ਹੈ। ਔਰ ਜਿਹੜਾ ਦਿੱਲੀ ਬੰਬੇ ਦਾ ਕਲਚਰ ਸੀ, ਉਹ ਪੰ- ਸਾਡੇ ਪੰਜਾਬ, ਹਰਿਆਣਾ, ਹਿਮਾਚਲ ਵਿੱਚ ਵੀ ਉਹ ਕਾਫੀ ਅੱਛੇ ਲੈਵਲ ਤੇ ਆ ਗਿਆ ਹੈ। ਹਿਮਾਚਲ ਦੇ ਵਿੱਚ ਕਿਉਂਕਿ ਜ਼ਿਆਦਾ ਲੈਂਡ ਅਵੇਲੇਬਲ ਨਹੀਂ ਹੈ ਔਰ ਉਸ ਤਰ੍ਹਾਂ ਦੀ ਪੱਧਰੀ ਲੈਂਡ ਨਹੀਂ ਮਿਲਦੀ, ਹਾਈ ਰਾਈਜ਼ ਦੇ ਉੱਪਰ ਰਿਸਟ੍ਰਿਕਸ਼ਨਸ ਹੈਗੀਆਂ ਪਹਾੜਾਂ ਕਰਕੇ, ਲੇਕਿਨ ਪੰਜਾਬ ਔਰ ਹਰਿਆਣਾ ਦੇ ਵਿੱਚ ਤੇ ਹਾਈ ਰਾਈਜ਼ ਬਹੁਤ ਅੱਛੇ ਢੰਗ ਨਾਲ ਬਣ ਵੀ ਰਿਹਾ ਹੈ, ਡਿਲੀਵਰ ਵੀ ਹੋ ਰਿਹਾ ਹੈ ਔਰ ਕਾਮਯਾਬ ਵੀ ਹੋ ਰਿਹਾ ਹੈ।
ਤੇ ਇਸ 'ਚ ਕਹਿੰਦੇ ਦੋ ਦੋ ਕਰੋੜ ਰੁਪਏ ਦੇ ਜਿਹੜੇ ਨੇ ਫਲੈਟਸ ਮਿਲਦੇ ਨੇ, ਦੋ ਕਰੋੜ ਦਾ, ਤਿੰਨ ਕਰੋੜ ਦਾ, ਡੇਢ ਕਰੋੜ ਦਾ।
ਜੋਸ਼ੀ ਜੀ, ਮੈਂ ਅ, ਤੁਸੀਂ ਠੀਕ ਕਹਿ ਰਹੇ ਹੋ। ਹੁਣ ਕਰੋੜ ਦੀ ਕਰੋੜ ਦੀ ਕੋਈ ਵੈਲਿਊ ਰਹਿ ਨਹੀਂ ਗਈ, ਕਰੋੜ ਦਾ ਕੋਈ ਮਤਲਬ ਨਹੀਂ ਰਹਿ ਗਿਆ ਜੀ। ਜਿਹੜਾ ਇੱਕ ਅੱਛਾ ਅਪਾਰਟਮੈਂਟ ਤੁਸੀਂ ਅਗਰ ਟੂ ਬੀ ਐਚ ਕੇ ਵੀ ਲੈਂਦੇ ਹੋ ਜੀ, ਅੱਛੀ ਕੁਆਲਿਟੀ ਦਾ, ਅੱਛੀ ਸੁਸਾਇਟੀ ਵਿੱਚ, ਉਹ ਵੀ ਤੁਹਾਨੂੰ ਕਰੋੜ ਤੋਂ ਥੱਲੇ ਨਹੀਂ ਮਿਲਦਾ। ਹੁਣ ਤੁਸੀਂ ਗੱਲ ਕਰੋ ਦੋ, ਢਾਈ, ਤਿੰਨ ਕਰੋੜ ਦੀ, ਚਾਰ ਕਰੋੜ ਦੀ, ਪੰਜ ਕਰੋੜ ਦੀ, ਛੇ ਕਰੋੜ ਦੀ। ਅਗਰ ਤੁਸੀਂ ਇੱਕ ਅੱਛਾ ਅਪਾਰਟਮੈਂਟ ਲੈਣਾ ਹੈ ਹਾਈ ਰਾਈਜ਼ ਕਮਿਊਨਿਟੀ ਦੇ ਵਿੱਚ ਔਰ ਉਸ ਦੇ ਵਿੱਚ ਤੁਹਾਨੂੰ ਚੰਗੀਆਂ ਫੈਸਿਲਿਟੀ ਚਾਹੀਦੀਆਂ, ਕਲੱਬ ਹਾਊਸ ਚਾਹੀਦਾ ਹੈ, ਸਪੋਰਟਸ ਵਾਸਤੇ ਤੁਹਾਡੇ ਬੱਚਿਆਂ ਵਾਸਤੇ ਅੱਛੀ ਅਮੈਨਿਟੀਜ਼, ਇਨਡੋਰ ਗੇਮ ਨੂੰ ਛੱਡ ਕੇ ਹੁਣ ਆਊਟਡੋਰ ਗੇਮ 'ਤੇ ਵੀ ਬੱਚੇ ਬਹੁਤ ਆਪਣਾ ਫੋਕਸ ਕਰ ਰਹੇ ਹੈ। ਬਾਸਕਟਬਾਲ ਹੈ, ਲਾਨ ਟੈਨਿਸ ਹੈ, ਸਕੁਆਸ਼ ਹੈ, ਇਸ ਤਰ੍ਹਾਂ ਦੀ ਗੇਮਸ ਹੈ। ਅਗਰ ਤੁਸੀਂ ਇਹ ਸਭ ਕੁਝ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਫਿਰ ਘੱਟੋ ਘੱਟ ਦੋ ਢਾਈ ਕਰੋੜ ਵਾਸਤੇ ਮੈਂਟਲੀ ਪ੍ਰੀਪੇਅਰਡ ਹੋਣਾ ਪਏਗਾ, ਕਿਉਂਕਿ ਇਹ ਸਾਰੀ ਅਮੈਨਿਟੀਜ਼ ਦੇਣ ਵਾਸਤੇ ਔਰ ਅੱਛਾ ਅਪਾਰਟਮੈਂਟ ਜਿਹਦਾ ਕਿ ਸੁਪਰ ਏਰੀਆ ਘੱਟੋ ਘੱਟ ਦੋ ਢਾਈ ਹਜ਼ਾਰ ਸਕੁਅਰ ਫੁੱਟ ਹੋਵੇ, ਉੱਥੇ ਫੈਮਿਲੀ ਕੰਫਰਟੇਬਲੀ ਰਹਿ ਸਕਦੀ ਹੈ, ਉਹ ਤੁਹਾਨੂੰ ਦੋ ਢਾਈ ਕਰੋੜ ਤੋਂ ਨੀਚੇ ਮਿਲਣ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ।
ਤੇ ਕੀ ਇਹ ਜਿਹੜੇ ਬਾਇਰਸ ਨੇ ਇਹ ਮਕਾਨ ਖਰੀਦਣ ਵਾਲੇ, ਇਹ ਕੀ ਆਪਣੇ ਪੰਜਾਬ ਦੇ ਨੇ ਜਾਂ ਆਪਾਂ ਗੱਲ ਕਰੀਏ ਕਿ ਐਨ ਆਰ ਆਈਜ਼ ਨੇ, ਕੌਣ ਹੁੰਦੇ ਨੇ ਜ਼ਿਆਦਾ?
ਤੁਹਾਨੂੰ ਬੜਾ ਸੁਣ ਕੇ ਬੜਾ ਤੁਹਾਨੂੰ ਅੱਛਾ ਲੱਗੇਗਾ ਵੀ ਇਸ ਨੱਬੇ ਪਰਸੈਂਟ ਜੋ ਸਾਡੇ ਕੰਜ਼ਿਊਮਰ ਐਂਡ ਯੂਜ਼ਰ ਹੈ, ਉਹ ਸਾਰੇ ਸਾਡੇ ਲੋਕਲ ਸਟੇਟਸ ਦੇ ਹੈ ਜੀ, ਪੰਜਾਬ, ਹਰਿਆਣਾ, ਹਿਮਾਚਲ ਦੇ, ਕਿਉਂਕਿ ਐਜੂਕੇਸ਼ਨ ਨੇ ਇੱਕ ਬਹੁਤ ਵੱਡਾ ਰੈਵੋਲਿਊਸ਼ਨ ਲੈ ਕੇ ਆਈ ਹੈ ਐਜੂਕੇਸ਼ਨ। ਉਸ ਦੀ ਵਜ੍ਹਾ ਨਾਲ ਹੁਣ ਬੱਚੇ ਬਹੁਤ ਅੱਛਾ ਕਰ ਰਹੇ ਹੈ, ਜੌਬਸ ਦੀ ਓਪਰਚੁਨਿਟੀਜ਼ ਬਹੁਤ ਵੱਧ ਗਈਆਂ ਹੈ। ਬੜੇ ਬੜੇ ਕਾਰਪੋਰੇਟਸ ਹਾਊਸਿਸ ਔਰ ਮਲਟੀਨੈਸ਼ਨਲ ਕੰਪਨੀਜ਼ ਨੇ ਜੌਬਸ ਦੇ ਭੰਡਾਰੇ ਖੋਲ੍ਹ ਦਿੱਤੇ ਹੈ ਤੇ ਪੇਇੰਗ ਕੈਪੈਸਿਟੀ ਲੋਕਾਂ ਦੀ ਬਹੁਤ ਅੱਛੀ ਹੋ ਗਈ ਹੈ ਪਹਿਲੇ ਨਾਲੋਂ ਜੀ। ਔਰ ਇੱਕ ਫੈਮਿਲੀ ਵਿੱਚ ਹੁਣ ਸਾਰੀ ਇੱਕ ਬੰਦਾ ਨਹੀਂ, ਦੋ ਦੋ ਤਿੰਨ ਤਿੰਨ ਫੈਮਿਲੀ ਦੇ ਮੈਂਬਰ ਜਿਹੜੇ ਹੈ ਉਹ ਜੌਬ ਕਰ ਰਹੇ ਹੈ, ਸਰਵਿਸ ਕਰ ਰਹੇ ਹੈ, ਅੱਛੀ ਇਨਕਮ ਹੋ ਰਹੀ ਹੈ। ਦੂਸਰਾ, ਬੈਂਕਿੰਗ ਨੇ ਵੀ ਇਸ real estate ਇੰਡਸਟਰੀ ਨੂੰ ਬਹੁਤ ਵੱਡੀ ਸਪੋਰਟ ਦਿੱਤੀ ਹੈ। ਬੈਂਕਾਂ ਨੇ ਅੱਛੇ ਲੋਨ ਘੱਟ ਇੰਟਰਸਟ ਦੇ ਉੱਪਰ ਆਰ ਬੀ ਆਈ the policy ਦੇ ਮੁਤਾਬਿਕ ਉਹ ਵੀ ਹੁਣ ਅਵੇਲੇਬਲ ਹੈ। ਇਸ ਕਰਕੇ ਲੋਕਾਂ ਦੀ ਬਾਇੰਗ ਕੈਪੈਸਿਟੀ ਬਹੁਤ ਕੰਫਰਟੇਬਲ ਹੋ ਗਈ ਹੈ।
ਜਿਹੜੀ ਆਪਾਂ ਗੱਲ ਕਰੀਏ ਕਿ ਹਾਈ ਰਾਈਜ਼ ਬਿਲਡਿੰਗ ਦੀ ਹੋ ਗਈਆਂ, ਜਿਹੜੇ ਸੈਕਟਰਸ ਨੇ ਪ੍ਰਾਈਵੇਟ ਬਿਲਡਰਸ ਕਰਦੇ ਨੇ, ਤੁਸੀਂ ਰਹਿੰਦੇ ਹੋ, ਕਾਫੀ ਜ਼ਿਆਦਾ ਤੁਸੀਂ ਘੁੰਮਦੇ ਫਿਰਦੇ ਵੀ ਹੋ, ਫੀਲਡ ਵੀ ਜਾਂਦੇ ਹੋ, ਗਰਾਊਂਡ ਵੀ ਜਾਂਦੇ ਹੋ, ਪਰ ਕਈ ਵਾਰੀ ਇਹ ਆਉਂਦੀ ਹੈ ਕਿ ਜੋ ਗਮਾਡਾ ਹੈਗਾ ਜਾਂ ਗ੍ਰੇਟਰ ਮੋਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਹੈ, ਉਹਨਾਂ ਦਾ ਚੈੱਕ ਨਹੀਂ ਹੁੰਦਾ, ਲੋਕਾਂ ਨੂੰ ਸਹੂਲਤਾਂ ਉੱਥੇ ਪੂਰੀਆਂ ਨਹੀਂ ਮਿਲਦੀਆਂ ਕਈ ਵਾਰੀ ਜੋ ਉਹਨਾਂ ਨੇ ਕਹੀਆਂ ਹੁੰਦੀਆਂ ਨੇ। ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਸੈਕਟਰ ਡਿਵੈਲਪਮੈਂਟ ਦੇ ਵਿੱਚ ਜਿਹੜੇ ਹੈਗਾ ਕਾਫੀ ਜ਼ਿਆਦਾ ਚੀਜ਼ਾਂ, ਪਾਣੀ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੀਵਰ ਦੀ ਗੱਲ ਕਰ ਲਈਏ, ਸਾਫ਼ ਸਫਾਈ ਦੀ ਗੱਲ ਕਰ ਲਈਏ, ਤੇ ਉਸ ਨੂੰ ਲੈ ਕੇ ਕਾਫੀ ਇਸ਼ੂਜ਼ ਆਏ ਨੇ ਸਾਹਮਣੇ।
ਹਾਂਜੀ, ਪਹਿਲੇ ਕਾਫੀ ਇਸ਼ੂ ਸੀਗੇ, ਕਾਫੀ ਚੈਲੰਜਸ ਸੀਗੇ, ਹਲੇ ਵੀ ਹੈਗੇ ਥੋੜ੍ਹੇ ਬਹੁਤ, ਲੇਕਿਨ ਹੁਣ ਕਿਉਂਕਿ ਬਿਲਡਰਸ ਪ੍ਰਮੋਟਰਸ ਨੂੰ ਬਹੁਤ ਰਿਸਪੌਂਸੀਬਲੀ ਸਭ ਕੰਮ ਕਰਨਾ ਪੈ ਰਿਹਾ ਹੈ ਔਰ ਜੇ ਗਵਰਨਮੈਂਟ ਬਾਡੀਜ਼ ਹੈ, ਜਿਸ ਤਰ੍ਹਾਂ ਤੁਸੀਂ ਗਮਾਡਾ ਦੀ ਗੱਲ ਕੀਤੀ ਜਾਂ ਤੁਸੀਂ ਡਿਵੈਲਪਮੈਂਟ ਅਥਾਰਟੀ ਦੀ ਗੱਲ ਕਰ ਰਹੇ ਹੋ, ਉਹਨਾਂ ਦਾ ਮੋਨੀਟਰਿੰਗ ਸਿਸਟਮ ਪਹਿਲੇ ਨਾਲੋਂ ਬਹੁਤ ਬੈਟਰ ਹੋ ਗਿਆ ਜੀ। ਜਦ ਦਾ ਰੇਰਾ ਆਇਆ ਜੀ, real estate ਰੈਗੂਲੇਟਰੀ ਐਕਟ ਆਇਆ ਹੈ ਔਰ ਪਾਲਿਸੀਜ਼ ਆਈਆਂ, ਉਹਨਾਂ ਦੀ ਕੰਪਲਾਈਂਸਿਸ ਹਰ ਬਿਲਡਰ ਪ੍ਰਮੋਟਰ ਲਈ ਮੈਂਡੇਟਰੀ ਹੋ ਗਈਆਂ ਔਰ ਉਹਨਾਂ ਨੂੰ ਇਹ ਸੁਨਿਸ਼ਚਿਤ ਕਰਨਾ ਪੈਂਦਾ ਵੀ ਜੋ ਗਵਰਨਮੈਂਟ ਦੀ ਪਾਲਿਸੀਜ਼ ਹੈ ਜਾਂ ਗਾਈਡਲਾਈਨਸ ਹੈ, ਉਸ ਦੇ ਮੁਤਾਬਿਕ ਹੀ ਕੰਮ ਹੋਏ, ਚਾਹੇ ਉਹ ਪੋਲਿਊਸ਼ਨ ਲੈ ਕੇ ਆਇਆ, ਚਾਹੇ ਉਹ ਸੀਵਰੇਜ ਨੂੰ ਲੈ ਕੇ ਆਇਆ। ਜਿੰਨੀਆਂ ਇਹ ਫੈਸਿਲਿਟੀਜ਼ ਹੈ, ਅਮੈਨਿਟੀਜ਼ ਹੈ, ਸਰਵਿਸਿਜ਼ ਹੈ, ਇਹਨਾਂ ਨੂੰ ਅਗਰ ਤੁਸੀਂ ਕੰਪਲਾਈਂਸਿਸ ਦੇ ਹਿਸਾਬ ਨਾਲ ਨਹੀਂ ਤੁਸੀਂ ਬਣਾਓਗੇ ਜਾਂ ਨਹੀਂ ਡਿਲੀਵਰ ਕਰੋਗੇ ਤਾਂ ਗਵਰਨਮੈਂਟ ਹੁਣ ਤੁਹਾਡੇ ਅਗੇਂਸਟ ਐਕਸ਼ਨ ਵੀ ਲੈ ਰਹੀ ਹੈ। ਇਸ ਕਰਕੇ ਉਹ ਕੌਨਸ਼ੀਅਸਨੈਸ ਆ ਗਈ ਹੈ ਦੋਨੋਂ ਪਾਸੇ, ਬਿਲਡਰ ਪ੍ਰਮੋਟਰ ਦੇ ਐਂਡ ਤੇ ਵੀ ਤੇ ਗਵਰਨਮੈਂਟ ਦੇ ਜੋ ਆਫੀਸ਼ੀਅਲਸ ਹੈ ਉਹਨਾਂ ਦੇ ਐਂਡ ਤੇ ਵੀ। ਅਕਾਊਂਟੇਬਿਲਟੀ ਬਹੁਤ ਅੱਛੀ ਹੋ ਗਈ ਹੈ।
ਚੰਡੀਗੜ੍ਹ ਤਾਂ ਦੇਖੋ ਜ਼ਮੀਨ ਹੈ ਨਹੀਂ ਗੀ, ਉਹ ਤਾਂ ਮਤਲਬ ਕਿ ਇੱਕ ਜਿੰਨੀ ਸੀ ਉਹ ਪੂਰੀ ਉਹਨਾਂ ਦੀ ਯੂਜ਼ ਹੋ ਗਈ ਤਕਰੀਬਨ ਤਕਰੀਬਨ। ਕਿਤੇ ਵੀ ਮਤਲਬ ਕਿ ਮਿਕਸ ਦੀ ਲੈਂਡ ਯੂਜ਼ ਜਿਹੜੀ ਪਈ ਹੈ, ਉਹ ਵੀ ਉਹਨਾਂ ਦੇ ਕਿਤੇ ਨਾ ਕਿਤੇ ਕੰਮ ਦੀ ਹੈ। ਹੁਣ ਲੋਕੀ ਜਿਹੜੇ ਨੇ ਪੰਜਾਬ ਵੱਲ ਨੂੰ ਵੱਧ ਰਹੇ ਨੇ, ਮੋਹਾਲੀ ਵੱਲ ਨੂੰ ਵੱਧ ਰਹੇ ਨੇ। ਕੀ ਦੇਖਦੇ ਹੋ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਗਵਰਨਮੈਂਟ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਰਿਲੀਫ ਦੇ ਰਹੀ ਹੈ ਜਾਂ ਕਿਸ ਤਰ੍ਹਾਂ ਪ੍ਰਮੋਸ਼ਨ ਕਰ ਰਹੀ ਹੈ ਆਪਣੇ ਪੂਰੇ ਇਸ ਬਿਜ਼ਨਸ ਦੀ, real estate ਦੀ?
ਪੰਜਾਬ ਗੌਰਮੈਂਟ ਨੂੰ ਪਤਾ ਹੈ ਜੀ ਵੀ ਸਾਡੀ ਇਕੋਨਮੀ ਨੂੰ ਅਗਰ ਅਸੀਂ ਸਟਰੈਂਥਨ ਕਰਨਾ ਹੈ, ਬੂਸਟ ਦੇਣੀ ਹੈ, ਤੇ real estate ਇੱਕ ਬਹੁਤ ਵੱਡਾ ਸੈਗਮੈਂਟ ਹੈ, ਇੱਕ ਬਹੁਤ ਵੱਡਾ ਸੋਰਸ ਹੈ ਜਿੱਥੋਂ ਪੰਜਾਬ ਦੀ ਇਕੋਨਮੀ ਬੂਸਟ ਹੋ ਸਕਦੀ ਹੈ। ਇਸ ਕਰਕੇ ਪੰਜਾਬ ਦੀ ਜੋ ਗੌਰਮੈਂਟ ਦੀ ਪਾਲਿਸੀਜ਼ ਹੈ real estate ਨੂੰ ਲੈ ਕੇ, ਉਹ ਬਹੁਤ ਕੰਜ਼ਿਊਮਰ ਫਰੈਂਡਲੀ ਔਰ ਬਿਲਡਰ ਫਰੈਂਡਲੀ ਹੋ ਰਹੀਆਂ। ਹੌਲੀ ਹੌਲੀ ਕਾਫੀ ਪਰਿਵਰਤਨ ਆਇਆ ਹੈ ਪਿਛਲੇ ਕੁਝ ਸਾਲਾਂ ਦੇ ਵਿੱਚ। ਔਰ ਜ਼ਮੀਨ, ਤੁਸੀਂ ਠੀਕ ਕਹਿ ਰਹੇ ਹੋ, ਚੰਡੀਗੜ੍ਹ ਦੇ ਵਿੱਚ ਤੇ ਵੀ ਜ਼ਮੀਨ ਅਵੇਲੇਬਲ ਨਹੀਂ ਹੈ। ਜੇ ਹੈ ਵੀ ਤੇ ਬਹੁਤ ਮਹਿੰਗੀ ਹੈ, ਉਹ ਹਰ ਇੱਕ ਕਾਮਨ ਮੈਨ ਉਹਨੂੰ ਅਫੋਰਡ ਨਹੀਂ ਕਰ ਸਕਦਾ। ਲੇਕਿਨ ਮੋਹਾਲੀ, ਪੰਚਕੂਲਾ, ਇਹ ਜੋ ਏਰੀਆਜ਼ ਹੈ, ਜੋ ਸਾਡੇ ਜੋ ਪੈਰੀਫਰਲ ਟਾਊਨਸ ਹੈ, ਰਾਜਪੁਰੇ ਤੱਕ ਚਲੇ ਜਾਓ, ਇੱਧਰ ਤੁਸੀਂ ਪਰਵਾਣੂ ਤੱਕ ਚਲੇ ਜਾਓ, ਅੱਗੇ ਸੋਲਨ ਤੱਕ ਚਲੇ ਜਾਓ, ਉੱਥੇ ਲੈਂਡ ਵੀ ਅਵੇਲੇਬਲ ਹੈ।
ਲੁਧਿਆਣਾ, ਅੰਮ੍ਰਿਤਸਰ ਵੀ ਲਗਾਈਏ।
ਹਾਂਜੀ, ਤੁਸੀਂ ਲੁਧਿਆਣਾ, ਪਟਿਆਲਾ, ਅੰਮ੍ਰਿਤਸਰ, ਜਲੰਧਰ, ਜਿੰਨੇ ਸੈਟਲਾਈਟ ਟਾਊਨਸ ਹੈ, ਇਹਨਾਂ ਸਭ ਦੇ ਵਿੱਚ ਜਗ੍ਹਾ ਵੀ ਅਵੇਲੇਬਲ ਹੈ, ਗੌਰਮੈਂਟ ਦੀ ਪਾਲਿਸੀ ਵੀ ਬਹੁਤ ਅੱਛੀਆਂ ਨੇ ਔਰ ਬਿਲਡਰ ਪ੍ਰਮੋਟਰਸ ਪਹਿਲੇ ਜੋ ਹੈਜ਼ੀਟੇਟ ਕਰਦੇ ਸੀ, ਉਹਨਾਂ ਨੂੰ ਥੋੜ੍ਹੀ ਇਨਸਿਕਿਉਰਿਟੀ ਸੀ, ਐਪਰੀਹੈਂਸ਼ਨ ਸੀਗੀਆਂ, ਡਰ ਸੀਗਾ, ਉਹ ਸਾਰਾ ਖਤਮ ਹੋ ਗਿਆ ਹੈ ਔਰ ਉਹ ਖੁੱਲ੍ਹੇ ਦਿਲ ਨਾਲ ਬੜੇ ਅੱਛੇ ਲੈਵਲ ਤੇ ਔਰ ਬੜੇ ਅੱਛੇ ਪਲੈਨਿੰਗ ਦੇ ਨਾਲ ਸਾਰੀ ਚੀਜ਼ ਨੂੰ ਐਗਜ਼ੀਕਿਊਟ ਕਰ ਰਹੇ ਹੈ।
ਈਡੀਸੀ ਚਾਰਜ ਦੀ ਗੱਲ ਆਉਂਦੀ ਕਈ ਵਾਰੀ, ਈਡੀਸੀ ਚਾਰਜ ਸਰਕਾਰਾਂ ਵਧਾ ਦਿੰਦੀਆਂ ਨੇ। ਹੁਣ ਵੀ ਮੇਰੇ ਖਿਆਲ ਹਰਿਆਣਾ ਸਰਕਾਰ ਨੇ ਵਧਾਈ ਹੈਗੀ ਹੈ, ਤੇ ਇਹ ਵਧਣ ਨਾਲ ਕੁਛ ਜਿਹੜੀ ਹੈਗੀ ਹੈ ਸਰਕਾਰ ਦਾ ਜਿਹੜਾ ਹੈਗਾ ਉਹ ਸਕੰਜਾ ਕੱਸਿਆ ਜਾਂਦਾ ਜਾਂ ਕੋਈ ਈਡੀਸੀ ਚਾਰਜ ਸਰਕਾਰ ਕੋਲ ਜਾਂਦਿਆਂ ਕੋਈ ਫਾਇਦਾ ਨਹੀਂ ਹੁੰਦਾ ਉਹਦਾ?
ਦੇਖੋ, ਈਡੀਸੀ ਇੱਕ ਮਿਸਕਨਸੀਵਡ ਔਰ ਮਿਸਪਰਸੀਵਡ ਇੱਕ ਸ਼ਬਦ ਹੈਗਾ ਜੀ, E D C, which is which means external development charges. ਮੇਰੀ ਨੌਲੇਜ ਵਿੱਚ ਪਿਛਲੇ ਦੋ ਦਸ਼ਕਾਂ ਤੋਂ ਮੈਂ ਇੰਡਸਟਰੀ ਨਾਲ ਜੁੜਿਆ ਹੋਇਆ ਜੀ, ਅਸੀਂ ਕਿਸੇ ਵੀ ਪ੍ਰੋਜੈਕਟ ਵਿੱਚ ਈਡੀਸੀ ਨਾਮ ਦੀ ਕੋਈ ਚੀਜ਼ ਨਹੀਂ ਰੱਖਦੇ, ਕਿਉਂਕਿ ਕਸਟਮਰ ਨੂੰ ਜਦ ਤੱਕ ਤੁਸੀਂ ਟਰਾਂਸਪੇਰੈਂਟਲੀ ਤੁਸੀਂ ਕਸਟਮਰ ਨੂੰ ਕਮਿਟਮੈਂਟ ਨਹੀਂ ਦਿਓਗੇ, ਡਿਲੀਵਰ ਨਹੀਂ ਕਰੋਗੇ, ਔਰ ਜੋ ਤੁਸੀਂ ਕਸਟਮਰ ਨੂੰ ਅੱਜ ਇੱਕ ਰੇਟ ਦੇ ਦਿੱਤਾ ਔਰ ਉਹਨੂੰ ਇਹ ਕਹਿਤਾ ਵੀ ਤੁਹਾਡੇ ਇਹ ਚਾਰਜਿਸ ਇਸ ਦੇ ਉੱਪਰ ਸਾਰੇ ਲੱਗਣਗੇ, ਉਸ ਤੋਂ ਇਲਾਵਾ ਕੋਈ ਹੀ ਬਿਲਡਰ ਹੋਏਗਾ ਜਿਹੜਾ ਬਾਅਦ ਦੇ ਵਿੱਚ ਜਾ ਕੇ ਕਹੇਗਾ ਜੀ ਤੁਹਾਨੂੰ ਇੰਨੀ ਈਡੀਸੀ ਹੋਰ ਦੇਣੀ ਪਏਗੀ। ਹਾਂ, ਅਗਰ ਗਵਰਨਮੈਂਟ ਵੱਲੋਂ ਕੋਈ ਐਸੀ ਚੀਜ਼ ਲੈਵੀ ਹੁੰਦੀ ਹੈ, ਉਹ ਤੇ ਬਿਲਡਰ ਪ੍ਰਮੋਟਰ ਨੂੰ ਕਸਟਮਰ ਕੋਲੋਂ ਹੀ ਲੈਣੀ ਪਏਗੀ, ਲੇਕਿਨ ਮੋਸਟਲੀ ਈਡੀਸੀ ਜਿਹੜੀ ਚੀਜ਼ ਹੈ ਉਹ ਅੱਜ ਦੀ ਡੇਟ ਵਿੱਚ ਨਹੀਂ ਹੈ ਜੀ, ਤੇ ਇਸ ਕਰਕੇ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈ। E D C, I D C, internal and external development charges, they are misnomer. So I think we don't need to take cognizance of these two uh, parameters seriously.
ਤੇ ਪੱਚੀ ਵੀਹ ਸੌ ਪੱਚੀ ਆ ਗਿਆ, ਤੇ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਜਿਹੜੀ real estate ਮਾਰਕੀਟ ਕਿੰਨਾ ਗਰੋ ਕਰੇਗੀ?
ਬਹੁਤ ਅੱਛੀ ਗਰੋ ਕਰੇਗੀ ਜੀ। ਤੁਸੀਂ ਮੋਹਾਲੀ ਲੈ ਲਓ, ਤੁਸੀਂ ਲੁਧਿਆਣਾ ਲੈ ਲਓ, ਅੰਮ੍ਰਿਤਸਰ ਲੈ ਲਓ, ਹੋਰ ਟਾਊਨਸ ਲੈ ਲਓ ਤੁਸੀਂ, ਬਹੁਤ ਅੱਛੇ ਲੈਵਲ ਤੇ ਗਰੋਥ ਹੋ ਰਹੀ ਹੈ।
ਜੀਡੀਪੀ।
ਜੀਡੀਪੀ ਬਹੁਤ ਅੱਛੀ ਇੰਪਰੂਵ ਹੋ ਰਹੀ ਹੈ ਜੀ ਔਰ ਗਵਰਨਮੈਂਟ ਦੀ ਪਾਲਿਸੀਜ਼ ਦੇ ਮੁਤਾਬਿਕ ਜਦੋਂ ਬਿਲਡਰਸ ਕੰਮ ਕਰ ਰਹੇ ਹੈ, ਆਪਸ ਵਿੱਚ ਤਾਲਮੇਲ ਪਹਿਲੇ ਨਾਲੋਂ ਵਧੀਆ ਹੋ ਗਿਆ ਹੈ। ਗਵਰਨਮੈਂਟ ਨੇ ਹਰ ਲੈਵਲ ਤੇ, ਛੋਟੇ ਤੋਂ ਲੈ ਕੇ ਵੱਡੇ ਲੈਵਲ ਤੱਕ, ਉਹਨਾਂ ਨੇ ਇੱਕ ਸਿੰਗਲ ਵਿੰਡੋ ਸਿਸਟਮ ਕ੍ਰੀਏਟ ਕਰ ਦਿੱਤਾ ਹੈ, ਜਿੱਥੇ ਬਿਲਡਰ ਪ੍ਰੋਮੋਟਰਸ ਨੂੰ ਹੁਣ ਅਪਰੂਵਲ ਲੈਣ 'ਚ, ਲਾਇਸੈਂਸਿਸ ਲੈਣ ਵਿੱਚ, ਹੋਰ ਸਟੈਚੂਟਰੀ ਕੰਪਲਾਈਂਸਿਸ ਨੂੰ ਉਹਨਾਂ ਦੇ ਅਪਰੂਵਲ ਲੈਣ ਲਈ ਹੁਣ ਜ਼ਿਆਦਾ ਦਿੱਕਤ ਨਹੀਂ ਆ ਰਹੀ ਜੀ।
ਤੇ ਬਿਲਕੁਲ ਤੁਸੀਂ ਦੇਖਿਆ ਕਿ ਅ, ਜੋ ਅ, ਕਰਨਲ Inderjit Suri ਨੇ, ਉਹ ਸਪਸ਼ਟ ਦੱਸਦੇ ਨੇ ਕਿ ਕਾਫੀ ਆਸਾਨ ਹੋ ਗਿਆ ਹੈ ਸਰਕਾਰ ਦੇ ਮਦਦ ਨਾਲ ਜਾਂ ਕਿਸੇ ਸਰਕਾਰ ਦੇ ਸਹਿਯੋਗ ਨਾਲ ਬਹੁਤ ਸਾਰੀ ਗੱਲਾਂ ਜਿਹੜੀਆਂ ਆਸਾਨ ਹੋਈਆਂ ਨੇ ਤੇ ਇਹਦਾ ਸਿੱਧਾ ਫਾਇਦਾ ਜਿਹੜਾ ਹੈਗਾ ਉਹ ਲੋਕਾਂ ਨੂੰ ਮਿਲਣਾ ਹੈਗਾ। ਜਿੰਨਾ ਆਸਾਨ ਹੋਏਗਾ, ਜਿੰਨੀ ਟਰਾਂਸਪੇਰੈਂਸੀ ਆਏਗੀ, ਉਹਦਾ ਫਾਇਦਾ ਲੋਕਾਂ ਨੂੰ ਮਿਲੇਗਾ। ਬਾਹਰ ਤੋਂ ਆਉਣ ਵਾਲੇ ਜਿਹੜੇ ਕੰਪਨੀਆਂ ਨੇ, ਉਹ ਪੰਜਾਬ 'ਚ ਬਹੁਤ ਆ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ real estate ਮਾਰਕੀਟ ਦੇ ਵਿੱਚ ਬਾਹਰਲੇ ਪਲੇਅਰ ਦਾ ਆਉਣਾ ਤੇ ਜਿਹੜਾ ਹੈਗਾ ਇੱਕ ਕੰਪੀਟੀਸ਼ਨ ਪੈਦਾ ਕਰਦਾ, ਜਿਸ ਨਾਲ ਜਿਹੜਾ ਹੈਗਾ ਗ੍ਰਾਹਕ ਨੂੰ ਵੀ ਫਾਇਦਾ ਹੁੰਦਾ ਹੈਗਾ। ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ।